ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ YouTube channel 'ਚ। ਤੇ ਅੱਜ ਅਸੀਂ ਚੱਲੇ ਆਂ ਭਾਬੀ ਦੇ ਪੇਕਿਆਂ ਦੇ ਘਰ। ਤੇ ਦੇਖੋ ਜੀ, ਸਾਹਿਬ ਨੂਰ, ਕਿੱਥੇ ਚੱਲੇ ਆਪਾਂ?
ਮੁਕਤਸਰ। ਬਾਜੀ ਦੀ ਨਾਨੀ ਦੇ ਘਰ, ਕਹਿ ਦੇ।
ਦੱਸ ਦੇ।
ਆ ਬਾਜੀ ਨਾਨੀ ਦੇ ਘਰ, ਨਾਨੀ ਹਾਊਸ।
ਇਹ ਬਾਜੀ ਦੀ ਨਾਨੀ ਹਾਊਸ ਚੱਲੇ ਆ।
ਬਾਜੀ ਦੇ ਨਾਨੀ ਹਾਊਸ ਚੱਲੇ ਆ।
ਹਾਂ, ਅੱਜ ਅਸੀਂ ਚੱਲੇ ਆ ਉੱਥੇ ਤੇ ਮਾਸੀ ਜੀ ਠੀਕ ਨਹੀਂ ਆ, ਅਸੀਂ ਉਹਨਾਂ ਨੂੰ ਦੇਖਣ ਚੱਲੇ ਆ, ਨਾਲੇ ਮਿਲਣ ਚੱਲੇ ਆ। ਫੈਮਿਲੀ, ਆਪਾਂ ਚੱਲੇ ਆ ਅੱਜ ਮੁਕਤਸਰ ਸਾਹਿਬ ਤੇ ਭਾਬੀ ਦੇ ਪੇਕਿਆਂ ਦੇ। ਤੇ 10 ਵੱਜ ਗਏ ਆ ਸਵੇਰ ਦੇ ਤੇ ਅਸੀਂ ਨਿਕਲੇ ਆ ਹਜੇ, ਅਸੀਂ ਨਕੋਦਰ ਪਹੁੰਚੇ ਆ ਹਜੇ ਤੇ 2-2.5 ਘੰਟੇ ਸਾਨੂੰ ਲੱਗ ਜਾਣੇ ਉੱਥੇ ਪਹੁੰਚਦੇ। ਤੇ ਆ ਦੇਖੋ, ਮਾਸੀ ਜੀ ਫੋਨ ਕਰਦੇ ਵੀ ਤੁਸੀਂ ਤੁਰ ਪਏ ਕਿ ਨਹੀਂ ਤੁਰ ਪਏ?
ਨਾ, ਇਹ ਵੋਟਾਂ ਨਹੀਂ ਪਾ ਕੇ ਆਈ।
ਭਾਬੀ ਜੀ ਪੁੱਛਦੇ, ਭਾਬੀ ਦੀ ਮੰਮੀ ਪੁੱਛਦੀ, ਵੋਟਾਂ ਪਾ ਆਏ ਆ?
ਤੇ ਇਹ ਨਾ ਤਾਂ ਕਰਕੇ ਅਸੀਂ ਇਹ ਲੇਟ ਉੱਠੇ ਨਾ ਅੱਜ। ਹਾਂਜੀ। ਕੀ ਕਹਿੰਦੇ?
ਪ੍ਰਭ ਦਵਾਣੇ ਖਾਈ ਜਾਂਦੀ ਆ।
ਹਾਂ, ਘਟੀ ਹੋਈ ਵੇ ਸ਼ੂਗਰ ਘਟ ਗਈ ਬੈਠਿਆਂ ਦੀ। ਮੈਂ ਕਿਹਾ ਚੱਲੀਏ ਵਾਪਸ, ਕਹਿੰਦੇ ਨਹੀਂ, ਠੀਕ ਆ। ਨਹੀਂ, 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 ਮਿੱਠਾ ਖਵਾਉਣ ਦੇ ਨਾਲ ਹੀ ਸਾਰੇ।
ਚਲੋ ਜੀ, ਅੱਜ ਦੇਖਿਓ ਸਾਡਾ ਵਲੌਗ।
ਹੋਰ ਜਲਦੀ ਕਰ ਲਓ।
ਦਵਾਣੇ ਨਾਲ ਨਾਲ ਖਾਂਦੇ ਅਸੀਂ, ਘਰੋਂ ਕੱਟ ਕੇ ਲਿਆਏ ਆ ਅਸੀਂ ਗੱਡੀ 'ਚ।
ਅਸੀਂ ਚਾਕਲੇਟ ਵੀ ਖਾ ਰਹੇ ਨੇ।
ਮਾਮੀ ਸੰਗਦੀ ਪਈ ਆ, ਦੱਸਦੀ ਪਈ ਆ।
ਪਾਰੀ ਮੈਂ ਤਾਂ ਬੋਲ ਵੀ ਨਹੀਂ ਹੋਣਾ ਇੱਥੋਂ।
ਵਿਚਲੀ ਗੱਲ ਨਹੀਂ ਦੱਸਦੀ ਪਈ ਆ, ਗਰਮੀ ਬਹੁਤ ਆ। ਸਾਨੂੰ ਕਹਿੰਦੀ ਆ ਜਿਓ ਤੇ ਰੋਟੀਆਂ ਪਕਾਉਣ ਦੀ ਮਾਰੀ ਹੁਣ ਸਾਨੂੰ ਲੈ ਚੱਲੀ ਉੱਥੇ ਆਪਣੇ ਪੇਕਿਆਂ ਦੇ ਘਰ। ਸੜਕਾਂ ਦੇਖ ਲਓ, ਬਿਲਕੁਲ ਕੋਈ ਕੋਈ ਗੱਡੀ ਆਉਂਦੀ ਆ।
ਵੋਟਾਂ ਕਰਕੇ।
ਵੋਟਾਂ ਦਾ ਕਰਕੇ ਨਾ ਤੇ ਸਾਰੇ ਚਲੋ ਲਓ ਜੀ। ਛੁੱਟੀ ਵਰਗਾ ਮਾਹੌਲ ਲੱਗਦਾ ਵੋਟਾਂ ਦਾ ਕਰਕੇ ਨਾ, ਸੜਕਾਂ ਵਿਹਲੀਆਂ ਆ। ਲਓ ਜੀ, ਮੋਗਾ ਸ਼ਹਿਰ ਦਾ ਬਾਜ਼ਾਰ ਆ ਗਿਆ।
ਮੋਗੇ ਸ਼ਹਿਰ ਚ ਵੜ ਲਈ ਆ।
ਉਹ ਇੱਧਰ ਲਿਖਿਆ ਬੋਰਡ ਜਿਹਾ।
ਬਾਰ ਬਾਰ ਦੀ ਕੱਢਣੀ ਸੀ ਗੱਡੀ ਤੂੰ।
ਮੈਨੂੰ ਵੀ ਧਿਆਨ ਨਹੀਂ।
ਹਾਂ, ਨਿਕਲ ਜਾਣਾ ਬਸ ਹੁਣ ਆਪਾਂ। ਨਿਕਲ ਜਾਣਾ ਇੱਥੋਂ।
ਜੀ, ਹੁਣ ਅਸੀਂ ਪਹੁੰਚ ਗਏ।
ਸਿੱਧਾ ਜਾਣਾ ਨਾ ਪਰੇ ਨੂੰ।
ਮੋਗਾ ਸ਼ਹਿਰ। ਇਧਰੋਂ, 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 ਹਾਂ। ਬੋਰਡ ਬੂਰਡ ਨਹੀਂ ਲੱਗੇ ਹੋਏ।
ਇੱਥੇ ਕਿੱਥੇ? ਆਹੀ ਚੜ੍ਹਨਾ ਆਪਾਂ।
ਨਹੀਂ, ਇਹ ਨਹੀਂਗਾ।
ਨਹੀਂ ਕਹਿਣ ਜਾਣਾ ਆਪਾਂ।
ਮੈਨੂੰ ਪਤਾ ਹੀ ਨਹੀਂ ਹੁਣ ਇੱਥੇ ਯਾਰ, ਪੁੱਛ ਲਾ।
ਮੁਕਤਸਰ ਜਾਣਾ ਨਾ ਆਪਾਂ? ਥੋੜਾ ਘੁੰਮਣਾ ਇਹਨੂੰ ਆ ਮੇਰੇ। ਨਹੀਂ।
ਇੱਧਰ ਨਹੀਂ ਹੈਗਾ।
ਨਹੀਂ, ਨਹੀਂ, ਨਹੀਂ।
ਗਲਤ ਆ ਗਿਆ ਤੂੰ ਕਾਕੇ।
ਇਹਨੂੰ ਪੁੱਛਦੇ ਆ ਆਪਾਂ।
ਰੋਂਗ। ਇੱਕ ਮਿੰਟ, ਪੁੱਛ ਲੈ ਕਿਸੇ ਨੂੰ।
ਭਾਈ, ਮੁਕਤਸਰ ਜਾਣਾ। ਇੱਧਰੋਂ ਗੱਡੀ ਚੇਤਾ ਆਉਂਦੀ।
ਸਾਡਾ ਬਾਜੀ ਵੀ ਭੁੱਲ ਗਿਆ ਆਪਦੇ ਨਾਨਕਿਆਂ ਦਾ ਰਾਹ ਹੈ।
ਨਾਨਕਿਆਂ ਦਾ 5 ਸਾਲ ਹੋ ਚੱਲੇ, 10 ਸਾਲ ਹੀ
ਨਾਨਕਿਆਂ ਦੇ ਰਾਹ।
ਡੈਡੀ ਨੂੰ ਚੇਤਾ ਸਹੁਰਿਆਂ ਦਾ ਰਾਹ ਆਪਣੇ ਮੈਂ।
ਡੈਡੀ ਦੀ ਨੀਂਦ ਆਈ ਸੀ ਤਾਂ ਨਹੀਂ ਪਤਾ ਲੱਗਿਆ ਹੈ।
ਉਹ ਤੇ ਭਰਮੇ
ਤੈਨੂੰ ਤਾਂ ਪਤਾ ਹੋਣਾ ਚਾਹੀਦਾ ਨਾਨਕਿਆਂ ਦੇ ਰਾਹ ਦਾ।
ਭਰਮੇ ਕੁਲਚੇ ਖਾਂਦੇ ਆ। ਕਿੱਥੇ ਕਿਉਂ ਰੇਹੜੀਆਂ ਆਈਆਂ ਇੱਥੇ ਹੁੰਦੀਆਂ।
ਓਏ ਹੁਣ ਨਹੀਂ, ਭਾਬੀ ਕੱਲੀ ਆ ਜਾਂਦੀ ਹੈ, ਵੇਖ ਲੈ ਹੈਂ।
ਬੱਸੇ ਹੋਵੇ।
ਹੋਰ ਬੱਸੇ ਪੈ ਗਿਆ ਭਾਈ ਦੀ ਨਾ ਕੋਈ ਕਿਰਾਇਆ ਨਾ ਵਾਸਤਾ ਹੁੰਦਾ।
ਅੱਛਾ।
ਹੋ ਗਿਆ ਬਾਜੀ ਬਾ।
ਨੁਕਸਾਨ ਇਹਨਾਂ ਦਾ ਹੋ ਗਿਆ ਬਾਬਿਆਂ ਦਾ। ਤਾਂ ਕਢਾ ਲੈਣਾ ਥੋੜਾ ਹੀ ਆ। ਇਹਨਾਂ ਪਤਾ ਨਹੀਂ ਲੱਗਦਾ ਇੱਥੋਂ ਆਣਾ ਖੜੀ ਦਾ।
ਨਹੀਂ, ਇਦਾਂ ਨਹੀਂ ਪਤਾ ਲੱਗਦਾ। Heavy driver.
ਹੈ ਵੀ ਨਹੀਂ, ਉਹ ਗਲਤੀ ਗੱਡੀ ਵਾਲੀ ਦੀ ਸਾਰੀ, ਉਹ ਮੇਨ ਮੇਰੇ ਮੈਂ ਦੇਖੀ ਨੀ, ਤੇਰੇ ਟੋਆ ਸੀ।
ਜ਼ਿਆਦਾ ਨਹੀਂ ਹੋਇਆ। Thank you.
Welcome.
ਮੁੜ ਕੇ ਉੱਤਰ ਜੋ ਪੁਲ। ਅਗਲਾ ਪੁਲ ਆਊਗਾ, ਚੜ੍ਹਨਾ ਨਹੀਂ। ਥੱਲੇ ਹੋ ਕੇ ਤੇ ਥੱਲੇ ਦੀ ਘੁੰਮ ਜਾਣਾ। ਬਾਕੀ
Thank you Bhai, thank you.
ਹਾਂ, ਠੀਕ ਆ।
ਹਾਂ। ਇੱਧਰ ਨੂੰ ਜਾਣਾ ਆਪਾਂ।
ਆਲੇ ਆ ਵਿਚਾਰੇ ਧੁੱਪੇ ਸੁੱਤੇ ਪਏ, ਛਾਂ ਹਵਾ ਚੱਲਦੀ, ਹਵਾ ਚੱਲਦੀ ਆ। ਉਹ ਗੱਡੀਆਂ ਵਾਲੇ ਹੋਣੇ ਨਾ ਡਰਾਈਵਰ।
ਆ ਦੇਖੋ ਇੱਧਰ ਕੀ ਕਰਦਾ, ਇਹਦੇ ਵੱਲ ਮਾਰੋ ਕੈਮਰਾ।
ਝੁਕੂੰਗਾ ਨਹੀਂ ਸਾਲਾ।
ਨਾ, ਕਰਨਾ ਤੈਨੂੰ ਪਤਾ ਨਹੀਂ ਜੁਗਣਾ ਸਵਾਲ ਤੂੰ।
ਕੁੱਤਾ ਬਣਨਾ, ਝੁਕੂੰਗਾ ਨਹੀਂ ਸਾਲਾ, ਮੈਂ ਕੁੱਤਾ ਬਣਨਾ।
ਨਹੀਂ, ਮੈਂ ਤੈਨੂੰ ਕੀ ਪੁੱਛਿਆ ਵਾ?
ਸਾਲਾ।
ਉਹ ਤੈਨੂੰ ਮੈਂ ਕੀ ਪੁੱਛਿਆ ਸੀ? ਕੀ ਸਕੂਲੇ ਕੀ ਪੜ੍ਹ ਕੇ ਆਉਣਾ?
ਦੱਸ ਦੇ ਕੀ ਪੜ੍ਹ ਕੇ ਆਉਣਾ, ਗੇੜੇ ਗੂੜੇ ਕੱਢ ਕੇ ਆ ਜਾਂਦਾ ਬਸ।
ਪੜ੍ਹਾਈ।
ਲੈ ਆਓ।
ਪੜ੍ਹਾਈ ਕਿਹੜੀ ਪੜ੍ਹਾਈ?
ਹੋਮਵਰਕ।
ਕੀਤਾ ਵੀ ਆ। ਕੱਲ ਮੈਡਮ ਤੇਰੀ ਘਰੇ ਆਈ ਸੀ ਸਵੇਰੇ। ਮੈਡਮ ਤੇਰੀ ਸਵੇਰੇ ਘਰੇ ਆਈ ਸੀ। ਸੁੱਤਾ ਸੀ ਜਦੋਂ। ਸੁੱਤਾ ਸੀ ਨਾ?
ਦੇਖ ਲਓ ਜੀ, ਟਿੱਬੇ ਟਿੱਬੇ ਆ ਸਾਰੇ ਇੱਧਰ। ਤੇ ਮੈਨੂੰ ਤਾਂ ਥੋੜਾ ਏਰੀਆ ਵਧੀਆ ਲੱਗਿਆ, ਮਾਲਵੇ ਦਾ ਏਰੀਆ ਵਾ। ਪੈਲੀਆਂ ਵਿਹਲੀਆਂ ਪਈਆਂ ਆ, ਕਣਕਾਂ ਵੀ ਵੱਢੀਆਂ ਹੋਈਆਂ ਆ। ਹੁਣ ਝੋਨਿਆਂ ਦੀ ਤਿਆਰੀ ਕਰਦੇ ਹੋਣੇ ਆ। ਤੇ ਆਪਾਂ ਆਏ ਆ ਸਿੱਧੂ ਮੂਸੇਵਾਲੇ ਦੇ ਏਰੀਏ 'ਚ।
ਮੈਨੂੰ ਸਪਾਈਸੀ ਵਾਲਾ ਖਾਣਾ ਹੈ।
ਉਹਨੂੰ ਸਪਾਈਸੀ।
ਸਪਾਈਸੀ ਨਹੀਂ ਖਾਣਾ।
ਇੱਕ ਤਾਂ ਕੁਰਕੁਰੇ ਲੈ ਲਾ, 10-10 ਵਾਲੇ ਆ ਨਾ।
ਪਹਿਲੇ ਪੈਸੇ ਦੇ ਦੇ।
ਜਿਹੜੇ ਖਾਓ, ਆ ਪੀ ਲਾ। ਹਾਲੇ ਬਾਬੂ।
ਕਿੱਥੇ ਪਹੁੰਚ ਗਏ ਆਪਾਂ? ਬਾਘੇ ਪੁਰਾਣੇ?
ਲੈ ਲਓ। ਪਤਾ ਨਹੀਂ ਕਿੱਥੇ ਬਾਘਾ।
ਬਾਘਾ, ਬਾਘਾ ਲੋਕੇਸ਼ਨ ਤੇ ਆਉਂਦੇ ਆ।
ਆਹੋ ਜਰਾ।
ਬਹਿ ਲੈਣ ਦੇ ਮੰਮੀ।
ਚਲੋ, ਇੱਧਰ ਕਰ।
ਟੋਲ ਆ ਗਿਆ। ਬੰਦ ਆ?
ਬੰਦ ਕਰਿਆ ਹੁਣ ਤੋਂ, ਜਦੋਂ ਮੂਸੇ ਪਿੰਡ ਜਾ ਕੇ 20 ਚ ਕਿ 22 ਚ ਗਏ ਆ, ਉਦੋਂ ਦੇ ਬੰਦ ਕਰਾਏ ਹੋਏ ਆ ਹਨਾ। ਪੱਕੇ ਬੈਠੇ ਡੇਰੇ ਲਾ ਕੇ ਆ।
ਕਿਸਾਨ ਹੀ ਬੈਠੇ ਪਏ ਨਾ।
ਹੋਰ। ਆਪਾਂ ਬਹਿ ਨੇ ਨਾਲ, MSP ਨੂੰ ਰੱਦ ਕਰੋ।
ਜੀ ਪਹੁੰਚੇ ਨਹੀਂ ਹਜੇ ਤਾਈਂ।
ਬਸ ਪਹੁੰਚਣ ਵਾਲੇ ਆ ਆਪਾਂ।
ਇੰਨੀ ਦੂਰ ਬਾਜੀ ਪਾ ਦੇ ਨਾਨਕੇ।
ਬੜੀ ਦੂਰ ਨਾਨਕੇ ਆ।
ਮਾਮੀ ਜੀ ਬਹੁਤ ਜ਼ਿਆਦਾ, ਮਾਮੀ ਜੀ ਨੂੰ ਐਕਸਾਈਟਮੈਂਟ ਹੋ ਰਹੀ ਆ, ਜਾ ਕੇ ਆਪਣੀ ਮੰਮੀ ਨੂੰ ਮਿਲਾਂ, ਭਰਾ ਨੂੰ ਮਿਲਾਂ, ਡੈਡੀ ਨੂੰ ਮਿਲਾਂ, ਆਲੂ ਦੇ ਪਰੌਂਠੇ ਖਾਵਾਂ। ਹੈ ਨਾ ਮਾਮੀ ਜੀ, ਏਦਾਂ ਹੀ ਆ?
ਹਾਂਜੀ।
ਆਲੂ ਥੋੜੇ ਖਾਣੇ ਮਾਰ ਰੋਡ ਜਾ ਕੇ।
ਸਵੇਰ ਦੇ ਆਪਾਂ 10 ਵਜੇ ਦੇ ਤੁਰੇ ਹੋਏ, 1 ਵੱਜ ਚਲਾ।
ਬਾਜੀ ਦੇ ਨਾਨਕੇ ਹੀ ਬਹੁਤ ਦੂਰ ਆ।
ਆਪਣੇ ਸਹੁਰੇ ਨੂੰ।
ਉਹ ਪਿੰਡ ਕਿੰਨਾ ਸੋਹਣਾ ਸਾਰਾ।
ਅੱਛਾ।
ਕੱਚੇ ਕੱਚੇ ਘਰ ਆ ਹਜੇ ਵੀ।
ਲਓ ਜੀ, ਹੁਣ ਨਹਿਰਾਂ ਆ ਗਈਆਂ ਨੇ।
ਨਹਿਰਾਂ ਆ ਗਈਆਂ।
ਮਾਰ ਲਓ ਛਾਲ।
ਨਹਿਰਾਂ ਆ ਗਈਆਂ ਵਾ, ਲੱਗੇ ਆਪਾਂ ਨਹਾਉਣ।
ਹੌਲੀ ਕਰ ਲਾ।
ਪਾਣੀ ਹੈ।
ਸਵਿਮਿੰਗ ਕਰਨੀ ਕਿਸੇ ਨੇ?
ਪਾਣੀ ਹੈ ਨਹੀਂ ਇੰਨਾ ਪਾਣੀ।
ਇੰਨਾ ਪਾਣੀ ਆ।
ਇੱਕ ਹੋਰ ਅੱਗੇ ਵੀ ਆ।
ਨਾ, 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 ਨਾ।
ਹੋਰ ਨਹਿਰ।
ਸਾਰੇ।
ਬੱਲੇ ਬੱਲੇ, ਦੋ ਨਹਿਰਾਂ ਜੁੜਦੀਆਂ।
ਇੱਧਰਲੀ ਨਹਿਰ ਚ ਬੱਸ ਡਿੱਗੀ, ਇੱਧਰਲੀ ਪਾਸੇ।
ਇਹ 'ਚੋਂ ਪਾਣੀ ਨਹੀਂ ਲੈ ਸਕਦੇ ਨਹਿਰ ਚੋਂ।
ਕਿਉਂ?
ਰਾਜਸਥਾਨ ਵਿੱਚ ਸਜ਼ਾ।
ਬੋਲ ਬਾਜੀ।
ਓ ਬੇਬੇ।
ਹਾਂ।
ਜਾ ਬੱਸੇ ਬਹਿ ਜਾ।
ਤਾਰ ਦੇ, ਮੈਂ ਆਪੇ ਚੱਲ ਜਾਣੀ ਆ।
ਵਾਸਤਾ ਨਾ ਕੁਛ।
ਜਾਓ ਜੀ ਵਾਪਸ।
ਰੋਕਾਂ ਬਸ। ਗੱਡੀ ਮੂਹਰੇ ਲਾ।
ਖਤਮ, ਬਾਬਾ, ਟਾਟਾ, ਸੀ ਯੂ ਹੋ ਗਿਆ।
ਖਤਮ।
ਮੰਮੀ ਦਾ।
ਮੰਮੀ ਨੂੰ ਕਿਹਾ ਪਈਏ ਤੇ ਨਹੀਂ ਲਾਇਆ ਮੁਕਤਸਰ, ਪਿੱਛੇ ਖਿੱਚੀ ਜਾਂਦੀ ਆ।
ਬਾਬਾ, ਬਾਬਾ। ਹੈਲੋ।
ਬਸ ਪਹੁੰਚਣ ਵਾਲੇ ਤੁਹਾਡੇ ਕੋਲ। ਹਾਂ, ਆ ਗਏ ਆ।
ਕਦੋਂ ਭੂਖ ਆਉਂਦੀ ਤੂੰ ਇੱਥੇ?
ਉਹ ਆਈ ਨਹੀਂ।
ਭਾਬੀ ਪਹਿਲੀ ਵਾਰੀ ਲੈ ਕੇ ਆਈ ਹੈ ਮੈਨੂੰ ਅੱਜ ਨਾਲ।
ਇੰਨੇ ਸਾਲਾਂ ਚ?
ਹੋਰ।
25 ਸਾਲਾਂ ਬਾਅਦ।
ਹੋਰ ਕੀ।
25 ਸਾਲਾਂ ਬਾਅਦ।
ਲਿਆਉਂਦੀ ਬੋਲੀ ਜਾਂਦੀਆਂ ਸੀ।
ਡਰਦੀ ਮਾਰੀ ਲਿਆਉਂਦੀ ਨਹੀਂ ਸੀਗੀ। ਮੇਰੀ ਮੰਮੀ ਨੂੰ ਸ਼ਿਕਾਇਤ ਨਾ ਲਾ ਦੇਵੇ ਵੀ ਭਾਬੀ ਬਹੁਤ ਤਿੱਖੀ ਆ। ਹੈ ਨਾ ਭਾਬੀ?
ਤੁਸੀਂ ਜਾਂਦੇ ਸਾਰ ਪਹਿਲਾਂ ਚੱਲ ਜਿਓ। ਘਰ ਅੰਦਰ ਜਾਂਦੇ ਪਹਿਲੇ ਆ। ਕਰਦੇ ਕਰਦੇ ਕਿਲੋ ਸੌ ਨਾ ਕਰਦੇ ਆ।
ਕਿਲੋ ਚੱਲਦੀ।
ਕਰਦੇ। ਹੈਂ? ਕਰਦੇ ਕਿਲੋ।
ਲਓ ਜੀ, ਤੋਲ ਤੇ। ਹਾਏ, ਧੁੱਪ ਕਿੰਨੀ। ਲਓ ਜੀ, ਅਸੀਂ ਆ ਗਏ ਮੁਕਤਸਰ ਸ਼ਹਿਰ। ਹਾਂ, ਬਹੁਤ ਗਰਮੀ ਹੈ।
ਨਹੀਂ ਨਹੀਂ, 50 ਕਿਲੋ ਹੀ ਕਰਦੇ, 50 ਦੇ ਕਰਦੇ।
ਕਿਲੋ ਦਿੰਦੇ ਪਏ? ਦਰਜਨ ਦੇ ਹਿਸਾਬ ਨਾਲ ਨਹੀਂ ਦਿੰਦੇ?
ਇੱਥੇ ਕਿਲੋ ਹਿਸਾਬ ਦਿੰਦੇ ਆ। ਆਪਣੇ ਕਪੂਰਥਲੇ ਵੀ ਏਦਾਂ ਦਿੰਦੇ ਆ। ਫਲੀਆਂ ਲੈ ਕੇ ਚੱਲਾਂਗੇ। ਬਹੁਤ ਸਵਾਦ।
ਜਾਂਦੇ ਹੋਏ ਸੁੱਕ ਜਾਣੀਆਂ ਜਾਂਦੇ ਜਾਂਦੇ। ਆ ਗਾਇਸ, ਸਬਜ਼ੀਆਂ ਦੇਖੋ ਕਿੰਨੀਆਂ ਸੋਹਣੀਆਂ, ਤਾਜ਼ੀਆਂ, ਹਰੀਆਂ ਹਰੀਆਂ। ਸਾਡੇ ਤਾਂ ਦਰਜਨ ਦੇ ਹਿਸਾਬ ਨਾਲ ਦਿੰਦੇ ਆ, ਹੈਂ? ਇੱਧਰਲੇ ਜ਼ਿਆਦਾ ਐਡਵਾਂਸ ਆ। ਅੱਛਾ।
ਅੰਬ ਕਿੱਥੇ ਆ?
ਅੰਬ ਹੋਰ।
ਆ ਲੈ। ਆ ਰੱਜੀ।
ਲਓ ਜੀ, ਮਾਮੀ ਜੀ ਲੈ ਆਏ ਆ ਚੀਜ਼ੀਆਂ। ਮਾਮੀ ਜੀ, ਕੀ ਲਿਆਏ ਚੀਜ਼ੀਆਂ?
ਅੰਬ, ਕੇਲੇ।
ਠੀਕ ਆ। ਪਹੁੰਚ ਗਏ ਅਸੀਂ ਮੁਕਤਸਰ ਸਾਹਿਬ। ਤੇ ਬਾਜੀ ਤੇ ਸਾਡਾ ਡਰਾਈਵਰ ਬਹੁਤ ਥੱਕ ਗਿਆ, ਕਹਿੰਦਾ ਮੈਂ ਨਹੀਂ ਏਡੀ ਦੂਰ ਵਿਆਹ ਕਰਾਉਣਾ।
ਕਰਾਉਣਾ ਅਬੋਹਰ ਲਾਗੇ ਕਰਾਉਣਾ ਕਿਰਾਇਆ।
ਕਹਿੰਦਾ ਮੈਂ ਕਰਾਉਣਾ ਆ ਅਬੋਹਰ ਸਾਈਡ। ਅਬੋਹਰ ਸਾਈਡ ਹੁਣ ਸਾਨੂੰ ਕੋਈ ਰਿਸ਼ਤਾ ਲੱਭਣਾ ਪਊਗਾ ਉਧਰਲੀ ਸਾਈਡ ਤੇ। ਤੇ ਗੋਰੇ ਨੇ ਤੇ ਲਾਗੇ ਜੇ ਕਰਾ ਲੈਣਾ, ਹਨਾ?
ਸਵੇਰੇ ਗਿਆ, ਸਵੇਰੇ ਆ ਗਿਆ।
ਹੋਰ ਅੱਧੇ ਘੰਟੇ 'ਚ ਗਿਆ ਤੇ ਵਾਪਸ, ਹਨਾ? ਗੋਰੇ ਦੀ ਘਰ ਵਾਲੀ ਨੇ ਕਿਆ ਕਰਨਾ?
ਮੇਰੀ ਗੱਲ ਸੁਣ, ਥੋੜੀ
ਮੈਂ ਨਾ ਆਟਾ ਗੁੰਨ ਦਿੱਤਾ ਹੈ ਤੇ ਦਾਲ ਰੱਖ ਦਿੱਤੀ।
ਸਟਾਰਟ ਨਹੀਂ ਹੁੰਦੀ ਆਪਣੀ।
ਤੇ ਆ ਮਾੜਾ ਜਿਹਾ ਧਿਆਨ ਰੱਖਿਓ, ਦੋ ਸੀਟੀਆਂ ਲੱਗ ਗਈਆਂ ਤੇ ਬੰਦ ਕਰ ਦਿਓ ਤੇ ਮੈਂ ਆ ਕੇ ਰੋਟੀਆਂ ਪਕਾਉਣੀ ਆ।
ਕਾਲੀ ਨਹੀਂ, ਦੂਜੀ ਚਿੱਟੀ। ਤੇਲ ਸਭ ਕੁਝ, ਸਟਾਰਟ ਨਹੀਂ ਹੁੰਦੀ।
ਤੇ ਬਾਜੀ ਨੂੰ ਵੀ ਲੱਗਿਆ ਕਰਨਗੇ 2 ਦਿਨ ਜਾਣ ਨੂੰ।
ਬਸ ਚੱਲ ਠੀਕ ਆ, ਰੋਟੀ ਖਾ।
ਜੀ, ਹੁਣ ਆਪਾਂ ਪਹੁੰਚ ਗਏ ਆਂ ਮਾਮੀ ਜੀ ਦੇ ਪੇਕੇ ਘਰ।
ਕਿੱਥੇ?
ਕੋਈ ਨਹੀਂ, ਉਧਰ ਸ਼ਾਮ ਨੂੰ ਆ ਜਾਊਗੀ।
ਅੱਡੇ ਡੱਬੇ ਫੜ ਦਵਾਈ ਵਾਲੇ।
ਡੱਬਾ ਤੇ ਰਹਿਣ ਦੇ ਵਿੱਚ।
ਉਹ ਟੀਕਾ ਵੀ ਬਰਫ ਵਾਲਾ।
ਲੇਸਿਸ ਹੀ ਖੋਲ ਲੈਂਦਾ ਜਿੱਥੇ ਜਾਂਦਾ।
ਪੀਲੀ ਭੁੰਡੀ।
ਸਤਿ ਸ਼੍ਰੀ ਅਕਾਲ ਨਾਨੀ ਜੀ।
ਉਰੇ ਆ।
ਸਤਿ ਸ਼੍ਰੀ ਅਕਾਲ ਜੀ। ਅਸੀਂ ਬੁਲਾਨੇ ਹਾਂ।
ਸਤਿ ਸ਼੍ਰੀ ਅਕਾਲ ਨਾਨੀ ਜੀ ਆ। ਓਏ। ਮਾਮੀ ਜੀ, ਮਾਮੀ ਜੀ।
ਆ ਮੇਰੀ ਮਾਮੀ, ਉਹ ਤੇਰੀ ਮਾਮੀ ਬਾਹਰ।
ਮਾਮੀ ਜੀ, ਸਤਿ ਸ਼੍ਰੀ ਅਕਾਲ।
ਓਏ ਆਸਰੀ ਆ।
ਮੂੰਹ ਕਿੱਦਾਂ ਲਾਲ ਹੋਇਆ ਜੇ।
ਆਹੋ, ਧੁੱਪ ਆਏ ਤਾਂ ਹੀ ਹੋ ਜਾਏ।
ਲੈ ਲੈ ਮਨੇ।
ਪੀ ਲੈ, ਗਰਮੀ ਹੈਗੀ।
ਤੂੰ ਲੈ ਲੈ ਭਰਾ।
ਹੈਂ? ਨਹੀਂ ਪੀਣੀ? ਕਿਉਂ? ਤੇ ਪਾਪੇ ਨੂੰ ਘਰੇ ਛੱਡ, ਪਾਪੇ ਨੂੰ ਘਰੇ ਨਾਲ ਲਿਆਂਦਾ ਡੈਡੀ ਨੂੰ।
ਮੰਮੀ ਤੁਸੀਂ ਲੈਣੇ ਬਈ?
ਕਹਿੰਦੇ ਲੈਣੇ, ਪੀਓ ਤੁਸੀਂ। ਹਾਂ, ਪਾਪਾ ਨੂੰ ਨਾਲ ਲਿਆਂਦਾ।
ਲੈ ਲਓ ਤੁਸੀਂ ਥੋੜ੍ਹੀ।
ਕਿਉਂ ਨਹੀਂ ਆਂਦੇ ਸੀ? ਬਿਠਾ ਲੈਣਾ ਸੀ ਗੱਡੀ ਦੇ ਵਿੱਚ ਚੁੱਕ ਕੇ, ਲੈ ਦੱਸ।
ਪਾਣੀ ਨਹੀਂ ਪੀਣਾ।
ਅੱਛਾ, ਗਾੜੀ ਠੀਕ ਕਰਨੀ ਸੀ। ਤੂੰ ਹਿੰਦੀ ਕਿੱਥੋਂ ਬੋਲਦਾ ਵੇ?
ਜੀ, ਹੁਣ ਆਪਾਂ ਰੋਟੀ ਖਾਣ ਲੱਗੇ ਆ।
ਨਹੀਂ ਜਾਂਦੇ, ਥਾਲੀ ਆ ਰਹੀ ਹੈ।
ਸਭ ਕੀ ਕੀਤਾ ਬਾਜੀ ਬਣ?
ਐਸੇ ਹੀ ਆ।
ਆਏ।
ਸਵਾਦ ਹੈ ਨਾ? ਦਹੀਂ ਚ ਮਲਾਈ ਤੇ ਨਹੀਂ ਗੀ?
ਹੈਂ?
ਦਹੀਂ ਚ ਮਲਾਈ?
ਨਾ।
ਨਿਕਲ ਆਉਂਦੀ ਹੁੰਦੀ ਆ।
ਨਹੀਂ, ਹੈ ਹੀ ਨਹੀਂ ਮਲਾਈ।
ਆ ਕੋਫਤੇ?
ਹਾਂ।
ਮੈਂ ਲੈ ਕੇ ਹੁੰਦੇ।
ਖਾਣੇ ਘਰੇ ਤੇ ਨਹੀਂ ਖਾਣੇ, ਬਾਜ਼ਾਰੋਂ ਬਾਹਰੋਂ ਖਵਾ ਲਿਆ, ਘਰੇ ਤਾਂ ਅਸੀਂ ਵੀ ਨਹੀਂ ਵਾੜਦੇ।
ਇਹ ਕਿਹੜਾ ਵਾੜਦੇ ਆ? ਇਹ ਵੀ ਬਿਲਕੁਲ ਨਹੀਂ।
ਪਤਾ ਮੈਨੂੰ।
ਭੂਆ ਨਹੀਂ ਖਾ ਲੈਂਦੀ।
ਅਸੀਂ ਵੀ ਨਹੀਂ ਖਾਂਦੇ।
ਕੋਈ ਨਹੀਂ।
ਕੁੜੀ ਖਾਂਦੀ, ਭੂਆ ਖਾਂਦੀ।
ਮੈਨੂੰ ਇੰਨਾ ਪਤਾ ਸਾਰ ਕੋਈ ਨਹੀਂ ਨਹੀਂ ਆ ਕਹਿੰਦਾ ਇੱਧਰ।
ਬੇਬੇ ਨਹੀਂ ਖਾ ਲੈਂਦੀ ਆ ਬਾਹਰ ਜਾ ਕੇ ਰੇਹੜੀ ਤੋਂ ਪੰਜੇ ਪੰਜੇ।
ਪੰਜੇ ਪੰਜੇ ਖਾਂਦੀ ਕਈ ਮੋਟੀ ਜ਼ਿਆਦਾ ਹੁੰਦੀ ਹੈ।
ਤਾਂ ਜ਼ਹਿਰੀਲੀ ਹੋ ਗਈ, ਪੰਜੇ ਮਾਰਦੇ ਛੱਡ ਦੇ।
ਇੱਥੇ ਆ ਕੇ ਬੈਠ ਮੈਂ ਪਾ ਦੇ ਸਮਾਨ।
ਆ ਆਪਣੀ ਨੂੰ ਰਾਤ ਨੂੰ
ਤੇ ਬਾਈ ਸਬਜ਼ੀ ਚੱਕ ਲੈ।
ਹੈਂ?
ਤੂੰ ਨਾ ਆਹ ਨੌਨ ਵੈਜ ਵਾ, ਵੈਜ ਵਾ। ਬੋਲਾ ਮੰਮੀ ਨੂੰ।
ਤੇ ਮੇਰੇ ਪਾਸ
ਕੋਫਤੇ ਆ।
ਉਹ ਮਸਾਲੇ ਵਾਲੇ ਨਹੀਂ ਖਾਣੇ।
ਸਿੰਦਰ ਵਾਲੀ ਮਾਤਾ ਚਲ ਗਿਆ।
ਡੈਡੀ ਰੋਟੀ ਖਾਣੀ ਹੈ? ਖਾਣੀ ਕੁੜੇ?
ਉਹ ਮਸਾਲੇ ਵਾਲੇ ਕਹਿੰਦੇ ਖਾਣੇ। ਉਹ ਮਸਾਲੇ ਸਬਜ਼ੀ ਨਹੀਂ ਨਾ ਖਾਣੀ ਕੋਈ।
ਹੁਣ ਆਪਾਂ ਲੱਗੇ ਰੋਟੀ ਖਾਣ। Yummy yummy.
ਐਦਾਂ ਭੂਆ ਕਰੀਦਾ ਇਹਨੇ ਕਿੱਧਰ ਕਿ
ਫੋਟੋ ਵੀ ਤੂੰ ਘਰੇ ਵਾਪਸ ਆ ਗਿਆ। ਲੈ ਭਰਾ, ਇਹ ਸਿੰਦਰ ਉਹ ਪਲੇਟ ਦੇ ਦੇ ਜੀ। ਪਲੇਟ ਰੱਖ ਦੇ ਸਿੰਦਰ। ਮੈਂ ਰੋਣਾ ਹੀ ਰੋਣਾ। ਇਹਦੇ ਉੱਠਦਾ ਸਾਰ ਕੇ ਦੋ ਗਲਾਸ ਚਾਹ ਦੇ ਰੱਖ ਦੇ। ਮੈਂ ਜਲੰਧਰ ਜਾਂਦੀ ਨਾ ਪੇਕੇ, ਮੇਰੇ ਪਾਪਾ ਨੇ ਕਹਿਣਾ ਨਹੀਂ ਤੇਰੀ ਬਣਾ ਲਓ ਕੁੜੀ ਨੂੰ, ਪਰ ਚਾਹ ਠੰਡੀ ਕਰ ਲਓ।
ਚਾਹ ਵਾਲਾ ਸਾਡਾ ਉਹ ਬੰਦਾ ਬਾਹਰ ਬੈਠਾ, ਉਹ ਰਾਤ ਨੂੰ ਸੌਣ ਲੱਗੇ ਵੀ ਜਿੰਨੇ ਚਿਰ ਚਾਹ ਨਾ ਬਾਜੀ।
ਕਿੰਨੇ? ਹਾਂ, ਔਰ ਰਾਤ ਪੀ ਕੇ ਸੌਂਦਾ ਚਾਹ।
ਆ ਰਹੀ ਆ।
ਲੋ ਜੀ, ਹੁਣ ਆਪਾਂ ਚਾਹ ਪੀਣ ਦੇ ਨਾਲੇ ਗੱਲਾਂ ਬਾਤਾਂ ਕਰਨ ਦੇ ਆ।
ਚਲੋ ਲੈ ਲਓ।
ਚਲੋ।
ਚਾਹ ਚੱਲੀਏ।
ਬੰਨ ਇਹਨਾਂ ਨੂੰ।
ਜੇ ਨਾ ਮੈਂ ਦੇਣਾ ਹੋਵੇ ਤਾਂ ਫੇਰ ਆਵੇ।
ਉਹ ਨਹੀਂ, ਉੱਥੇ ਗੁਰਦਰ ਲਾਉਣਾ ਹੀ ਆ।
ਕੀ?
ਉਹ ਗੁਰਦਰ ਲਾਉਣਾ ਹੀ ਆ।
ਅੱਛਾ।
ਉਹ ਪੈਰ ਥੱਲੇ ਆ ਜੂਗੇ।
ਪਾਈ ਹੈ ਵੋਟ।
ਦਸਵੀਂ ਮੰਨ ਲਾ।
ਤੇਰੀ ਫੋਟੋ ਵੀ ਖਿੱਚੀ ਹੋਣੀ ਉਹਨਾਂ ਨੇ ਅੱਜ।
ਚਲੋ ਚੱਲੀਏ।
ਫੋਟੋ ਵੀ ਖਿੱਚੀ ਹੋਣੀ, ਸਰਟੀਫਿਕੇਟ ਬਣਾਇਆ ਹੋਣਾ ਉਹਨਾਂ ਨੇ ਕੋਈ।
ਭਾਬੀ ਲੈਣਾ।
ਲੈ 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 ਲੈ, ਕੋਈ ਨਹੀਂ।
ਰਹਿ ਲੋ, ਅਸੀਂ ਜਾਂਦੇ ਹਾਂ।
ਡੈਡੀ ਨੇ ਚੱਕ ਲਈ, ਡੈਡੀ ਦੀ ਐਨਕਾਂ ਊਨਕਾਂ।
ਡੈਡੀ ਅੰਕਲ ਕਿੱਥੇ?
ਦਵਾਈ ਵਾਲਾ ਡੱਬਾ।
ਹਾਂ, ਸਾਡੇ ਵੀ ਬਣਿਆ ਇੱਥੇ ਕਿਸੇ ਦਾ ਨਾ।
ਆਈ।
ਬਾਜੀ ਕਾਕਾ ਕੀ ਕਰੀ ਜਾਂਦਾ?
ਚੱਲੀਏ। ਹਾਂ।
ਓਏ ਨਹੀਂ ਆਵੇ ਕਿਆ?
ਠੀਕ ਹੈ, ਚਲੋ ਚੱਲੀਏ।
ਰਹਿਣ ਦੇ ਹਜੇ ਕੀ ਹੈ, ਅੱਜ ਸਵੇਰੇ ਚੱਲੇ ਸੀ ਰਾਮ ਨਾਲ ਤੁਸੀਂ ਅੱਖਾਂ ਦੀ ਕਿਤੇ ਆਉਂਦੇ ਤੁਸੀਂ ਐਵੇਂ ਫਿਰ ਭੱਜੂ ਭੱਜੂ ਕਰਦੇ ਹੋ।
ਤੁਸੀਂ ਆਏ ਹੁਣ।
ਮੈਂ ਆਈ ਕੋਈ ਨਹੀਂ।
ਆਇਓ, ਭਾਜੀ ਨੂੰ ਲੈ ਕੇ ਆਇਓ ਨਾਲ।
ਕੋਈ ਨੀ, ਜ਼ਰੂਰ। ਬਸ ਇਹਨਾਂ ਤੇਰਾ ਮੂੰਹ ਕਰਕੇ ਕਿਤੇ ਵੀ ਨਹੀਂ ਗਏ।
ਚਲੋ ਚੱਲੀਏ।
ਖੁੱਲੀ ਨੀ ਬੁੱਕੇ, ਖੁੱਲੀ ਦੀ ਖੁੱਲੀ ਆ। ਇੱਕ ਮਿੰਟ ਰੁਕ ਰੁਕ, ਚੱਲ ਉਹ ਪਹਿਲਾਂ ਨਾ ਸਾਰਾ ਸਮਾਨ ਕੱਢੋ ਬਾਹਰ।
ਉਹ ਅੰਦਰ ਨਾ ਵੜੀ ਸਾਹਿਬ, ਗਰਮੀ ਬਹੁਤ ਆ, ਗਰਮੀ ਬਹੁਤ ਆ, ਏਸੀ ਚਲਾ ਲੈਣ ਦੇ। ਤਾਕੀ ਖੋਲ ਕੇ ਰੱਖ 2 ਮਿੰਟ।
ਛੋਟਾ ਬਹਿ ਗਿਆ।
ਏਸੀ ਔਨ ਕਰ ਦੇ ਓਏ।
ਖਾਲੀ ਨਹੀਂ
ਠੰਡਾ ਹੋ ਗਿਆ।
ਆ ਕੀ ਆ ਵੇ?
ਬੋਤਲ।
ਉਹ ਲੈ ਆ ਵਧੀਆ ਤਾਂ
ਨਹੀਂ, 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 ਨਹੀਂ,
ਹਾਂ ਦੀ ਲਾ ਦੀ ਜਾਨਾ ਵੇ ਟੇਪ ਸੱਚੀ ਤੈਨੂੰ ਲਿਆ ਲਈ ਕੋਈ ਕੂਪਨ।
ਪਾਣੀ ਹੈਗਾ ਪੀਣ ਵਾਸਤੇ?
ਨਾ ਆਪਾਂ ਕੋਈ ਨਹੀਂ ਵਿਆਹ ਨਹੀਂ ਕਰਾਉਣਾ ਹੈਗਾ ਆਪਣਾ ਦਾ।
ਠੰਡਾ ਪਾ ਲਓ।
ਰਸੋਈ ਲੈ ਲਾਂਗੇ ਹੋਰ।
ਚਲੋ ਚੱਲੀਏ, ਬਾਏ।
अबे काल तक खा ले। मैं काल के हम इधर ही रख देता हूँ ठंडी जगह पे।
ਪਟਨ ਹੈਪੀ ਹੈਪੀ ਹੋ ਗਈ ਹੁਣ।
ਹੈ। ਹੈਪੀ ਹੋਈ ਤੇ ਮਨ ਮੇਰੇ ਦਾ ਹੋਈ ਜਾਂਦਾ ਮੈਂ ਨਚਰ ਬਣ ਬਣਿਆ ਨਾ ਬਾਈ।